ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਚੌਕੇ, ਦੂਜਾ ਸੂਆ ਸੂਈ ਸਵਾਈ ਵਹਿੜ ਲੈ ਕੇ ਆਏ ਆਪਾਂ, ਤੇ ਮਗਰ ਕੀ ਆ, ਦੁੱਧ ਕਿੰਨਾ, ਰੇਟ ਕੀ ਆ, ਸਾਰਾ ਕੁਝ ਪੁੱਛਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ ਬੱਗੇ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ, ਪੂਰਾ ਵਧੀਆ ਬਾਈ, ਪੂਰਾ ਵਧੀਆ।
ਤੇ ਚੰਗਾ ਰਿਸਪੌਂਸ ਆਉਂਦਾ ਜਿਹੜੀ ਵੀਡੀਓ ਕਰਕੇ ਆਨੇ ਹੁੰਦੇ ਆ?
ਬੜਾ ਜਰਸੀ ਵੇਚੀ ਸੀ ਜੀ।
ਠੀਕ ਆ, ਤੇ ਕਰਿਓ ਮਾੜਾ ਜਿਹਾ ਨੰਬਰ ਦੱਸਿਓ।
ਆਪਣਾ ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ, ਪਿੰਡ ਚੌਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਣੇ ਵਾਲੀ ਜੀ।
ਪਿੰਡ ਚੌਕੇ ਤੇ ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਫੂਲ ਫੂਲ ਹਾਂ, ਦੋਵੇਂ ਇੱਕੋ ਹੀ ਹੈ ਜੀ।
ਤਹਿਸੀਲ ਪਾਲੇ ਫੂਲ ਵੀ ਆ ਤੇ ਵਾਲਿਆਂ ਵਾਲੀ ਵੀ ਆ। ਠੀਕ ਆ ਜੀ। ਤੇ ਬਾਈ ਅੱਜ ਆਪਾਂ ਬੈਠ ਦਿਖਾਉਣੀ ਆ, ਨੰਬ ਨੰਬਰ ਬੋਲਤਾ ਆਪਾਂ?
ਹਾਂ, ਇਹ ਦੂਜਾ ਸੂਆ, ਦੋ ਤਰੀਕ ਦੀ ਸੂਈ ਹੈ ਜੀ। ਹਾਂ, ਨੰਬਰ ਬੋਲਦਾ ਜੀ।
ਠੀਕ ਆ, ਪਿੰਡ ਚੌਕੇ ਤੇ ਦੋ ਤਰੀਕ ਦੀ ਸੂਈ ਵੀ ਆ, ਮਗਰ ਕੀ ਆ ਗਿਆ?
ਪਿੰਡ ਚੌਕੇ ਜੀ, ਦੋ ਦੋ ਤਰੀਕ ਦੀ ਸੂਈ ਆ, ਮਗਰ ਬੱਚੀ ਹੈ ਜੀ।
ਬੱਚੀ ਬਹੁਤ ਪਿਆਰੀ ਆ ਹਨਾ ਬੱਗੇ, ਆਹ ਦੇਖ ਇੱਕ ਨਾਲ ਇੱਕ ਫ੍ਰੀ ਆ ਬਾਈ।
ਮਹਾ ਬਾਈ ਯਾਰ ਬੱਚੀ ਨਾਲੇ ਨਾੜੂਆ ਦਿਖਾ ਦੇ, ਨਾਲ ਹੀ ਹੈ,
ਆਹ ਦੇਖੋ ਨਾੜੂਆ ਨਾਲ।
ਗਿੱਲਾ ਹੀ ਹੈ ਨਾੜੂਆ ਯਾਰ।
ਤੇ ਬਾਈ ਦੀਆਂ ਗੱਲਾਂ ਜਮਾਂ ਸਹੀ ਹੁੰਦੀਆਂ, ਕਾਫੀ ਵੀਡੀਓ ਆਪਣੇ ਚੈਨਲ ਤੇ, ਕੋਈ ਇਹੋ ਜਿਹੀ ਗੱਲ ਨਹੀਂ।
ਦੋ ਤਰੀਕ ਦੀ ਸੂਈ ਹੈ।
ਦੋ ਤਰੀਕ ਦੀ ਸੂਈ ਆ,
ਹਾਂ, ਅੱਜ ਚਾਰ ਤਰੀਕ ਆ।
ਅੱਜ ਚਾਰ ਤਰੀਕ ਆ।
ਬਾਰਾਂ ਕਿਲੋ ਦੁੱਧ, ਬਾਰਾਂ ਦਾ ਵੀ ਤੇਰਾਂ ਬਾਰਾਂ ਮੰਨ, ਇਹ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਤੇ ਕਿੰਨਾ ਕੱਢ ਦੂ ਦੁੱਧ ਇਹ? ਓਕੇ, ਤੇ ਖੋਲ ਲਓ ਇਹਨੂੰ, ਤੋੜ ਕੇ ਦਿਖਾ ਦਈਏ।
ਥਣ ਲੇਵਾ ਦੇਖ ਬੱਚੇ ਨੂੰ, ਲੈ ਲੈ ਦਿਖਾ ਦੇ।
ਆਹ ਦੇਖੋ ਲੇਵਾ ਲੂਵਾ ਕਰੋ ਚੈੱਕ, ਕਿਆ ਬਾਤ ਆ।
ਓਕੇ, ਚੈੱਕ ਲੈ ਬਾਈ ਨਹੀਂ ਵੀ ਉਹ ਦੇ।
ਆਹ ਦੇਖੋ ਜੀ, ਹਾਂ ਪੂਰਾ ਫਿੱਟ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਫਿੱਟ ਫਾੜ।
ਹਾਂ,
ਤੇ ਖੋਲ ਲਾ ਵੀਰੇ, ਤੋੜ ਕੇ ਦਿਖਾ ਦੇ। ਮਿਲਕ ਵੇਨ ਚੰਗੀ ਆਉਂਦੀ ਆ।
ਚਵਾਈ ਕਰਨੀ ਆਪਾਂ ਕਰਕੇ ਦਿਖਾਵਾਂ ਯਾਰ।
ਠੀਕ ਆ, ਕੋਈ ਗੱਲ ਨਹੀਂ ਬਾਈ। ਚਵਾਈ ਤੁਹਾਨੂੰ ਸਾਰੀ ਸਾਰੀ ਕਰਨੀ ਵੀਰੇ, ਚਵਾਈ ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾ, ਮੈਂ ਤੋੜ ਦੇ।
ਟਾਈਮ ਦੱਸ ਦੇ। ਹਾਂ, ਟਾਈਮ ਦੱਸ ਦੇ।
ਫੇਸਬੁੱਕ ਕਰੋ ਚੈੱਕ, ਟਾਈਮ ਦੱਸ ਦਿੰਦੇ ਆ। ਟਾਈਮ ਤਾਂ ਲੇਟ ਹੀ ਹੋਇਆ, ਮੈਂ ਸਾਢੇ ਛੇ ਹੋਏ ਪਿਆ। ਆਹ ਦੇਖੋ ਜੀ, ਆਉਣ ਚ ਵੀਰੇ ਥੋੜਾ ਜਿਹਾ ਹੋ ਗਏ ਲੇਟ, ਤੇ ਫਸੀ ਫਿਰਦੀ ਆ ਥੱਲਿਓਂ।
ਹੱਥ ਬੰਨ
ਤੇ ਬੱਗੇ ਕਿੰਨੇ ਵਜੇ ਦੀ ਤੜਕੇ ਚਵਾਈ ਕਰੀ ਵੀ ਆ?
ਬਾਈ, ਤੜਕੇ ਆਪਾਂ ਚੋਈਏ ਛੇ ਵਜੇ, ਜਿਹੜਾ ਮਰਜ਼ੀ ਚੋਲੇ ਯਾਰ, ਟਾਈਮ
ਓਕੇ, ਨਹੀਂ ਨਹੀਂ ਬਾਈ ਦੀ ਗੱਲ 'ਚ ਭੋਰਾ ਵੀ ਝੂਠ ਨਹੀਂ ਹੁੰਦਾ, ਉਹ ਮੈਥੋਂ ਗਾਰੰਟੀ ਲੈ ਲਿਓ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਤਾਂ ਤੁਹਾਨੂੰ ਮੇਰੇ ਸੁਭਾਅ ਦਾ ਵੀਰੇ ਪਤਾ ਹੀ ਆ, ਆਪਾਂ ਵੀਡੀਓ ਕਰਦੇ ਹਾਂ ਤੇ ਚੰਗੇ ਕੋਈ ਕਰਦੇ ਹਾਂ। ਠੀਕ ਆ ਜੀ, ਓਕੇ ਬਾਈ।
ਠੰਡੀ ਬਾਈ ਪੂਰੀ ਹੈ ਜਮਾ ਬਰਫੀ ਹੈ।
ਚਲੋ ਫਿਰ ਛੱਡੋ, ਬੱਚਾ ਛੱਡਣ ਦੀ ਲੋੜ ਹੈ ਕਿ ਲੋੜ ਹੀ ਨਹੀਂ?
ਮਹਾ ਜਾਂ ਛੱਡਣਾ ਹੱਲਾ ਜਾਂ ਛੱਡਣਾ ਤਾਂ ਵੀ ਹੈ, ਤਾਂ ਵੀ ਕੋਈ ਦਿੱਕਤ ਨਹੀਂ।
ਚਲੋ ਕੋਈ ਗੱਲ ਨਹੀਂ। ਤੇ ਬਾਕੀ ਤਾਂ ਗਾਰੰਟੀ ਆ ਵੀਰੇ ਜੇਰ ਜੂਰ ਦੀ ਹਨਾ।
ਮਹਾ ਆਪਣੀ ਜ਼ਿੰਮੇਵਾਰੀ ਆ, ਵੀਡੀਓ ਕੋਲੇ ਆਪਣੇ ਠੀਕ ਤਾਂ ਤੈਨੂੰ ਦੇਖ ਲੇਵਾ।
ਠੀਕ ਆ ਵੀਰੇ, ਆਹ ਦੇਖੋ ਜੀ, ਲੇਵਾ ਲੂਵਾ ਕਰੋ ਚੈੱਕ, ਕੱਲਾ ਕੱਲਾ ਥਾਣਾ। ਤੇ ਚਲੋ ਜੀ ਛੱਡੋ ਬੱਚਾ।
ਹਾਂ, ਬੱਚੀ ਛੱਡ ਆਪਾਂ ਕਰਾਂ ਮਾੜੀ
ਠੀਕ ਆ ਵੀਰੇ, ਓਕੇ ਜੀ। ਅਗਲੇ ਨੂੰ ਗਾਰੰਟੀ ਜੀ ਹੋ ਜਾਂਦੀ ਆ ਵੀਰੇ, ਜਦੋਂ ਬੱਚੇ ਨੂੰ ਛੱਡ ਦਿੰਦੇ ਆ।
ਮਹਾ ਯਾਰ ਬਾਈ ਆਪਣੀ ਬਾਹਲੀ ਚੰਗੀ ਬੈੜ ਆ ਯਾਰ।
ਊਂ ਤਾਂ ਪੈਰ ਪੱਟਣਾ ਹੀ ਤਾਂ ਹੈ ਹੀ ਨਹੀਂ ਹਨਾ। ਤੇ ਬਾਕੀ ਦਾ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਛੱਤਰ।
ਚੌਵੀ ਛੇ ਸੌ ਸੱਤੀ, ਪਿੰਡ ਚੌਕ ਏ, ਚੌਵੀ ਛੇ ਸੌ ਸੱਤਰ।
ਹਾਂ
ਠੀਕ ਆ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਨਿਆਣਾ ਆਪਾਂ ਪਾ ਲਿਆ। ਤੇ ਜਿੰਨਾ ਬੌਲਾ ਨਾ ਸਹੀ ਦੱਸਿਆ ਉਵੇਂ ਲੋਕਾਂ ਵਾਲਾ ਨਹੀਂ ਬਾਈ ਦਾ ਵੀ ਅਠਾਰਾਂ ਕਿਲੋ ਹਨਾ, ਹਨਾ ਬਾਈ ਬੱਗੇ।
ਹਾਂ, ਤਾਂ ਬਾਈ ਯਾਰ ਹੁਣ ਚੋਲੀ ਜਦੋਂ ਤੜਕੇ ਚੋਲਿਆ ਅਗਲਾ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਕਰੀ ਚੱਲਿਓ ਚੈੱਕ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਆ ਕਰੋ ਸ਼ੇਅਰ।
ਨਾਲੇ ਜਿੱਥੇ ਲੱਤਾਂ ਲਾ ਲੀਆਂ ਥੋੜੀਆਂ
ਆਹ ਦਿਖਾ ਦਈਏ ਆਪਾਂ ਥਣ ਮਾੜੇ ਜੇ ਛੱਡ ਦੀ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਲੋ ਜੀ ਕਰੋ ਚਵਾਈ ਸ਼ੁਰੂ। ਯਾਨੀ ਤੇਰਾਂ ਤੋਂ ਸਾਢੇ ਤੇਰਾਂ ਕਿਲੋ ਬੌਲਾ ਰੈਡੀ ਆ ਹਨਾ।
ਬਾਈ, ਜਮਾ ਤਿਆਰ ਆ।
ਤੇ ਬਾਕੀ ਤੁਹਾਨੂੰ ਟਾਈਮ ਦੱਸਤਾ, ਤਰੀਕ ਹੈਗੀ ਆ ਚਾਰ ਹਨਾ ਅੱਜ,
ਹਾਂ, ਦੋ ਤਰੀਕ ਦੀ ਸੂਈ ਆ ਇਹ।
ਦੋ ਤਰੀਕ, ਦੋ ਦਿਨ ਹੀ ਹੋਇਆ ਹੈ ਤਾਂ ਫਿਰ ਬੌਲੇ ਤੋਂ ਖਾਲੀ ਹੋਈ ਹੋਈ ਆ।
ਦੋ ਦਿਨ ਹੋਏ ਬੌਲਾ ਹੀ ਆ ਯਾਰ ਹਜੇ ਤਾਂ।
ਤੜਕੇ ਜਮਾ ਖਾਲੀ ਕਰਤੀ ਸੀ,
ਮਹਾ ਜਮਾ ਬਾਈ ਆ ਹੁਣ ਖਾਲੀ ਕਰਾਂਗੇ ਆਪਾਂ ਯਾਰ।
ਮਾੜੀ ਪੀੜੀ ਪਰੇ ਨੂੰ ਕਰ ਲਾ।
ਹਾਂਜੀ, ਆਹ ਦੇਖੋ ਜੀ, ਚਵਾਈ ਤੁਹਾਡੇ ਸਾਹਮਣੇ ਹੋਣੀ ਆ ਅੱਜ। ਤੇ ਆਹ ਦੇਖੋ ਜੀ,
ਪੂਛ ਫੜ ਕੇ ਫੜ ਜਾ ਜਾਂ ਗਾਂ ਨੂੰ ਜਿੱਥੇ ਦਿਖਾਈ
ਧਾਰਾਂ ਵੱਜਦੀਆਂ ਗੁਆਂਢੀਆਂ ਦੇ ਘਰੇ ਸੁਣਦੀਆਂ, ਪੂਰੀ ਵਧੀਆ ਧਾਰ ਆ ਝੋਟੀ ਦੀ, ਬੈੜ ਦੀ, ਨਿਬੜਦੀ ਆ। ਆਹ ਦੇਖੋ ਜੀ,
ਮਹਾ ਜਰਾ
ਕਰੀ ਚੱਲਿਓ ਚੈੱਕ ਵੀਰੇ, ਵੀਡੀਓ ਨੂੰ ਛੱਡ ਕੇ ਨਾ ਜਾਓ ਐਂਡ ਤਾਈਂ, ਸਾਰੀ ਵੀਡੀਓ ਦੇਖਿਓ। ਪਹਿਲਾਂ ਸਾਰੀ ਵੀਡੀਓ ਦੇਖ ਲਿਓ, ਫੇਰ ਬਾਈ ਨੂੰ ਲਾ ਲਿਓ ਫੋਨ, ਠੀਕ ਆ ਜੀ। ਚਵਾਈ ਤੁਹਾਨੂੰ ਸਾਰੀ ਲੈਬ ਕਰਕੇ ਦਿਖਾਵਾਂਗੇ, ਭੋਰਾ ਵੀਡੀਓ ਰੋਕਣੀ ਨਹੀਂ, ਭੋਰਾ ਪੌਜ ਨਹੀਂ ਕਰਨੀ, ਠੀਕ ਆ।
ਮਹਾ ਜਿੱਥੇ ਨਾਲੇ ਪੈਰ ਪੈਰ ਨਹੀਂ ਹਿਲਾਉਂਦੀ ਇੱਥੇ ਧਰ ਲਿਆ, ਇੰਨੀ ਠੰਡੀ ਹੈ।
ਠੀਕ ਆ, ਚੱਕ ਦੇ ਬਾਈ ਦਵਾ ਦਵ ਕਰਾ, ਠੀਕ ਆ ਜੀ। ਤੇ ਬਾਕੀ ਦੀ ਗੱਲ ਊਂ ਵੀ ਬਰੀਡ ਬਰੂਡ ਵੀ ਚੰਗੀ ਆ ਹਨਾ ਬੱਗੇ?
ਆ ਦੋਵੇਂ ਬਸ ਬਾਹਲੀ ਚੰਗੀ ਬੈੜ ਆ ਬਾਈ, ਮੂੰਹ ਮਾ ਦੇਖ ਕਿੰਨਾ ਚੰਗਾ ਲੰਮੀ।
ਠੀਕ ਆ ਵੀਰੇ, ਠੀਕ ਆ ਵੀਰੇ। ਦੁੱਧ ਇਹਨੇ ਕੱਢ ਦੇਣਾ ਜਿੰਨਾ ਤੋਂ ਗਿਆ ਵਾਕਈ ਹਨਾ
ਹਾਂ ਬਾਈ, ਇੱਧਰਲੇ ਪਾਸੇ ਉਹ ਹਰੀ
ਬਾਈ। ਆ ਪੁੱਤ ਛੇਤੀ ਨਿਬੜ ਜੂਗੀ। ਤੇ ਆਹ ਦੇਖੀ ਚੱਲਿਓ ਵੀਰੇ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਕਰੋ ਜੀ ਚੈੱਕ। ਤੇ ਬੱਚੀ ਵੀ ਮਗਰ ਤੋਹਫਾ ਹੀ ਆ ਹਨਾ?
ਆ ਬਾਈ ਸਿਰਾ ਯਾਰ ਜਮਾ
ਠੀਕ ਆ, ਓਕੇ ਆ ਜਮਾ ਸਾਰਾ ਕੰਮ। ਬਾਕੀ ਦਾ ਸਾਰਾ ਛੇੜਤੀ ਪੁੱਤ ਤੂੰ
ਕੋਈ ਛੱਡ ਦੇ ਕੋਈ ਨਹੀਂ
ਤੂੰ ਰਹਿਣ ਦੇ, ਇੱਕ ਪਾਸੇ ਚੋਈ ਚੱਲੋ, ਕੋਈ ਗੱਲ ਨਹੀਂ।
ਇੰਨੀ ਬਸ
ਆਹ ਦੇਖੋ ਜੀ, ਕਰੋ ਚੈੱਕ, ਪੂਰੀ ਵਧੀਆ ਚੱਲੀ ਜਾਂਦੀ ਆ ਵੀਡੀਓ ਵੀਰੇ। ਤੇ ਚੋ ਦਿਓ ਦਵਾ ਦਵ, ਕਰੀ ਚੱਲਿਓ ਚੈੱਕ।
ਪੈਰ ਵੀ ਨਹੀਂ ਹਿਲਾਉਂਦੀ ਇੰਨੀ ਠੰਡੀ।
ਆਹ ਦੇਖੋ ਵੀਰੋ, ਚਵਾਈ ਹੋਈ ਜਾਂਦੀ ਆ। ਤੇ ਬਾਕੀ ਦੀ ਗੱਲ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਆ ਕਰੋ। ਤੇ ਕਰੋ ਚੈੱਕ, ਅੱਧੀ ਬਾਲਟੀ ਤਾਂ ਹੋ ਗਈ ਤੇ ਦੂਜੀ ਵੀ ਭਰ ਦੇਣੀ ਆ ਬਾਈ ਨੇ ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ। ਤੇ ਬਾਕੀ ਦੀ ਜਿਹੜੀ ਜਾਣਕਾਰੀ ਹੈਗੀ ਉਹ ਬਾਈ ਤੋਂ ਤੁਸੀਂ ਫੋਨ ਕਰਕੇ ਲੈ ਲੈਣੀ ਹੈ, ਠੀਕ ਹੈ ਜੀ। ਤੇ ਕਿੰਨਾ ਠੀਕ ਆ।
ਯਾਰ ਜਿੰਨਾ ਦੁੱਧ ਸੌਂਦਾ ਦੁੱਧ ਹੋਊ ਆ ਯਾਰ।
ਤੇ ਬਾਈ ਬੱਗੇ ਰੇਟ ਇਹਦਾ ਕੀ ਆ ਗਿਆ ਫਿਰ?
ਕਿੰਨੇ ਟੰਮੇ ਰੇਟ ਯਾਰ ਬਸ ਲੈਣ ਦੇ ਨਹੀਂ ਦਾ ਛਿਆਹਠ ਹਜ਼ਾਰ ਪਰ ਮਾਂ ਤਾਂ ਨਹੀਂ ਕਰਿਆ ਮਾਂ ਮਹਾ ਨਾ ਬਸ ਮਾਂ ਤਾਂ ਕਰ ਦੇਣੀ ਯਾਰ।
ਤੇ ਮਾਨਦਾਨ ਤਾਂ ਕਰੇਗਾ ਨਾ ਮੌਕੇ ਤੇ, ਲਖੀਰ ਵਾਲੀ ਗੱਲ ਤਾਂ ਹੈ ਨਹੀਂ ਨਾ ਵੀ ਵਿੱਚ ਬੰ ਵਿੱਚ ਬਾਈ ਕਹਿ ਜਾਂਦੇ ਨਾ ਵੀ ਫੋਨ ਹੀ ਬੰਦਾ ਤਾਂ ਲਾਵੇ ਜੇ ਇੰਨੇ ਹੀ ਲੈਣੀ ਆ। ਨਹੀਂ, ਉਹ ਨਹੀਂ ਗੱਲਾਂ ਹੁੰਦੀਆਂ।
ਹਾਂ ਉਹ ਨਹੀਂ ਆਪਾਂ।
ਕਈ ਵਾਰੀ ਕਿਸੇ ਦਾ ਕਿਵੇਂ ਹੁੰਦਾ, ਕੋਈ ਦੂਰੋਂ ਹੁੰਦਾ ਉਹਨੂੰ ਵੱਧ ਵੀ ਕਰਿਆ ਜਾਂਦਾ ਹਨਾ, ਕਿਸੇ ਨੂੰ ਕਿਰਾਇਆ ਕਰੂਆ ਵੱਧ ਪੈਂਦਾ ਹੁੰਦਾ, ਕਿਸੇ ਦੀ ਕੋਈ ਗੱਲ ਹੁੰਦੀ ਹੈ ਨਾ ਵੀਰੇ।
ਹਾਂ ਬਾ ਇਹਦਾ ਹੈ ਯਾਰ।
ਹਾਂ, ਅਗਲੇ ਨੇ ਵੀ ਦੁੱਧ ਪੀਣ ਨੂੰ ਲੈਣਾ ਤੇ ਬਾਕੀ ਤਾਂ ਬੱਚਿਆਂ ਨੇ ਸਾਰਿਆਂ ਦੇ ਦੁੱਧ ਪੀਣਾ ਵੀਰੇ ਆਪਣੇ।
ਯਾਰ ਇਹਦਾ ਇਹ ਬੱਚੀ ਬਹੁਤ ਚੰਗੀ ਆ, ਮਗਰ ਆਪ ਚੰਗੀ ਆ ਬੈੜਾ।
ਤੇ ਰੇਟ ਵੀ ਤੇਰਾ ਜਮਾ ਜਾਇਜ਼ ਹੀ ਆ, ਦਿੰਦਾ ਵੀ ਕੌਣ ਇੰਨੇ ਦੀ।
ਹਾਂ ਥਣ ਥਣ ਬੜਾ ਚੰਗਾ।
ਹਾਂਜੀ ਹਾਂਜੀ। ਤੇ ਬਾਕੀ ਦੀ ਗੱਲ ਰੇਟ ਜਮਾ ਜਾਇਜ਼ ਆ ਹਨਾ?
ਉਹ ਹਾਂ ਬਾਈ ਇੱਕ ਨੰਬਰ ਹੋ ਗਿਆ,
ਠੀਕ ਆ ਵੀਰੇ, ਨਿਆਣੇ ਨੂੰ ਨਹੀਂ ਤਾਂ ਇਹਨੂੰ ਲੋੜ ਹੀ ਨਹੀਂ ਕੋਈ।
ਕਾਹੀ ਲੋੜ ਹੀ ਨਹੀਂ,
ਠੀਕ ਆ ਜੀ, ਕਰੀ ਚੱਲਿਓ ਚੈੱਕ ਵੀਰ।
ਪੈਰ ਵੀ ਨਹੀਂ ਬਣਦੀ ਯਾਰ ਬੈੜ।
ਚਵਾਈ ਵੀਰੇ ਉਸੇ ਪਸ਼ੂ ਦੀ ਬੰਦਾ ਕਹਿੰਦਾ ਵੀ ਆਪਾਂ ਲੈਬ ਕਰ ਦਿਆਂਗੇ ਜਿਹੜਾ ਪਸ਼ੂ ਵਧੀਆ ਖੜਦਾ ਹਨਾ, ਦੂਜੇ ਦੀਆਂ ਤਾਂ ਦੂਜੇ ਦੀ ਕਿੱਥੇ ਕਰਦਾ ਬੰਦਾ ਚਵਾਈ ਹਨਾ।
ਹਾਂ ਜੇ ਧਾਰਾਂ ਮਾਰੀ ਜਾਏ ਨਹੀਂ ਫਾਇਦਾ ਕੀ
ਹਾਂ, ਇਹ ਤੁਹਾਡੀ ਗੱਲ ਜਮਾ ਸਹੀ। ਆਹ ਦੇਖੋ ਜੀ,
ਨਾ ਬਾਲਟੀ।
ਕਰੀ ਚੱਲਿਓ ਚੈੱਕ। ਤੇ ਸਾਰੀ ਵੀਡੀਓ ਪਹਿਲਾਂ ਦੇਖ ਲਿਆ ਕਰੋ, ਜਿਹਨੂੰ ਦਿਖਾਉਣੀ ਹੁੰਦੀ ਆ ਪਹਿਲਾਂ ਉਹਨੂੰ ਦਿਖਾ ਲਿਆ ਕਰੋ, ਫੇਰ ਤਸੱਲੀ ਕਰਕੇ ਲਾਇਆ ਕਰੋ ਫੋਨ ਹਨਾ। ਕਿਸੇ ਨੂੰ ਵੀ ਦਿਖਾਉਣੀ ਆ ਪਹਿਲਾਂ ਬੰਦਾ ਕਹਿੰਦਾ ਵੀ ਮੈਂ ਦਿਖਾਈ ਨਹੀਂ ਸੀਗੀ। ਤੇ ਕੋਈ ਠੱਗੀ ਧੋਖੇ ਵਾਲੀ ਇੱਥੇ ਕੋਈ ਗੱਲ ਨਹੀਂ। ਤੇ ਜ਼ਰੂਰ ਬਾਈ ਨਾਲ ਸੰਪਰਕ ਕਰ ਲਿਓ।
ਹੁਣ ਚੋਦੀ ਆ ਤੜਕੇ ਫਿਰ ਚੋ ਗਿਆ ਅਗਲਾ
ਹਾਂ, ਤੜਕੇ ਅਗਲਾ ਆ ਕੇ ਚੋਲੇ, ਇਹ ਤਾਂ ਤੁਹਾਡੀ ਗੱਲ ਸਹੀ ਹੈ ਜਮਾ। ਓਕੇ ਆ ਵੀਰੇ ਗੱਲ ਜਮਾ। ਤੇ ਮਗਰ ਵੀ ਬੱਚੀ ਆ, ਬੌਲਾ ਹੀ ਆ।
ਮਹਾ ਯਾਰ ਅੱਜ ਦੋ ਤਰੀਕ ਦੀ ਸੂਈ ਆ, ਤਿੰਨ ਤੇ ਚਾਰ, ਅੱਜ ਚੌਥਾ ਦਿਨ ਹੀ ਹੈ,
ਬਾਕੀ ਦੀ ਗੱਲ ਵੀਰੇ ਜਮਾਂ ਸਹੀ ਗੱਲ ਕਰੀ ਆ ਬਾਈ ਨੇ, ਜਮਾਂ ਦੋ ਤਰੀਕ ਦੀ ਸੂਈ ਵੀ ਆ, ਨਾੜੂਆ ਤੁਹਾਨੂੰ ਦਿਖਾਤਾ, ਕੱਚਾ ਨਾਲ ਆ ਗਿਆ, ਠੀਕ ਆ ਜੀ।
ਤੀਜਾ ਦਿਨ ਹੀ ਹੋਇਆ।
ਤੀਜਾ ਦਿਨ ਤੇ ਵਾਕਈ ਹੈਗਾ ਜਿੰਨਾ ਬਾਈ ਨੇ ਕਿਹਾ ਬੌਲਾ, ਤੇ ਕੋਈ ਗੱਲ ਨਹੀਂ ਹੈ ਜੀ, ਠੀਕ ਆ।
ਬਾਰਾਂ ਕਿਹਾ ਯਾਰ ਆਪਾਂ,
ਬਾਰਾਂ ਹੈਗਾ ਵੀਰੇ, ਜਮਾਂ ਹੈ।
ਬਾਰਾਂ ਤੇਰਾਂ ਆਰਾਮ ਨਾਲ ਮਿਣ ਕੇ ਦੇ ਦਾਂਗੇ।
ਓਕੇ ਓਕੇ ਓਕੇ। ਤੇ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਜਿਹੜੇ ਜਿਹੜੇ ਬੰਦੇ ਰਹਿ ਗਏ ਸਭ ਨੂੰ ਪਹੂ ਦੇ ਦਾਂਗੇ, ਕੁਛ ਘਰੋਂ ਦੇ ਦਾਂਗੇ ਤੇ ਕੁਛ ਆਪਾਂ ਬਾਹਰੋਂ ਕਵਰ ਕਰਕੇ ਦੇ ਦਾਂਗੇ, ਠੀਕ ਆ ਜੀ।
ਹਾਂ
ਸਭ ਨੂੰ ਦੇ ਦਾਂਗੇ, ਬੇਫਿਕਰ ਰਹੋ। ਤੇ ਇੱਕ ਵੀਰੇ ਮਾਫੀ ਚਾਹੁੰਦੇ ਜਿਹੜੇ ਆਪਾਂ ਨੂੰ ਫੋਨ ਬਾਹਲੇ ਆਏ ਝੋਟੀ ਦੇ ਤੇ ਫੋਨ ਕਈ ਵੀਰਾਂ ਦੇ ਨਹੀਂ ਚੱਕੇ ਗਏ, ਤੇ ਕੋਈ ਗੱਲ ਨਹੀਂ ਵੀਰੇ, ਜ਼ਰੂਰ ਚੱਕਾਂਗੇ ਤੁਹਾਡੇ ਫੋਨ ਜਦੋਂ ਦੁਬਾਰਾ ਕਰਿਆ। ਤੇ ਅੱਜ ਫੋਨ ਹੀ ਬਾਹਲੇ ਆਏ ਆ ਝੋਟੀ ਦੇ, ਤਾਂ ਕਰਕੇ ਤੁਹਾਡੇ ਫੋਨ ਨਹੀਂ ਚੱਕੇ ਗਏ ਤੇ ਮਾਫੀ ਚਾਹੁੰਦੇ ਹਾਂ। ਆਹ ਦੇਖੋ ਜੀ, ਬਾਲਟੀ ਜਮਾ ਤਾਂ ਲਾਤੀ ਤੇ ਵਾਕਈ ਹੈਗਾ ਨਾ ਸਾਢੇ ਛੇ ਕਿਲੋ ਦੁੱਧ ਬਾਈ।
ਮਹਾ ਜਮਾ ਬਾਈ, ਮਿਣ ਕੇ ਹੁਣ ਕੋਈ ਮਿਣ ਕੇ ਵੀ ਲੈ ਜਾਣੇ, ਕਿਸੇ ਨੇ ਮਿਣ ਕੇ ਲੈਣਾ ਹੋਇਆ।
ਠੀਕ ਆ ਵੀਰੇ, ਮਿਣ ਕੇ ਲੈ ਜਾਓ ਬਾਈ ਕਹਿੰਦਾ ਪਾਉਂਦੀ। ਆਹ ਦੇਖੋ ਜੀ, ਚਵਾਈ ਹੋਈ ਜਾਂਦੀ ਹੈ ਤੁਹਾਡੇ ਸਾਹਮਣੇ, ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾਤੀ ਆ। ਡੁੱਲੂਗਾ ਹੁਣ ਤਾਂ ਬਾਈ ਹਨਾ।
ਬਸ ਨਿਬੜ ਗਈ ਵੀ
ਚਲੋ ਭਰ ਦਿਓ ਸਮਾਰ ਕੇ, ਤਸੱਲੀ ਜੀ ਹੋ ਜੇ। ਤੇ ਦੁੱਧ ਇਹਨੇ ਵਾਕਈ ਅਠਾਰਾਂ ਤੋਂ ਉੱਨੀ ਕਿਲੋ ਦੇ ਦੇਣਾਗਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਦੇ ਦੇਣਾ ਬਾਈ, ਆਪਣੀ ਯਾਰ ਗਾਰੰਟੀ ਹੋਊ।
ਬੌਲੇ ਤੋਂ ਸਟਾਰਟ ਹੀ ਹੋਈ ਹੈ ਹਨਾ ਇਹ।
ਹਾਂ, ਜੋ ਤੇਰਾਂ ਚੌਦਾਂ ਕਿਲੋ ਦਾ ਹੁਣ ਬੋਲਾ ਹੀ ਹੈ, ਸੱਤ ਕਿਲੋ ਦੁੱਧ ਪੈਂਦਾ ਬਾਲਟੀ 'ਚ।
ਹੂੰ ਹੈਗਾ ਵੀਰੇ ਹੈਗਾ, ਸੱਤ ਕਿਲੋ ਹੈਗਾ, ਝੱਗ ਹੈ ਨਹੀਂ ਹਨਾ ਇੰਨੀ ਬਾਹਲੀ ਨਹੀਂ ਬਾਈ ਤੇਜ਼ੀ ਨਾਲ ਚੋਂਦਾ, ਨਹੀਂ ਤਾਂ ਇਹ ਕਦੋਂ ਦੀ ਨਿਬੜੀ ਹੁੰਦੀ।
ਹਾਂ ਮਹਾ ਯਾਰ ਜਮਾ ਸਵਾਲ ਬਾਈ,
ਆਹ ਦੇਖੋ ਜੀ, ਬਾਕੀ ਦੀ ਗੱਲ ਤੁਸੀਂ ਤਸੱਲੀ ਕਰ ਲਿਓ ਬੇਸ਼ੱਕ ਦੀ। ਜੇ ਬੱਗੇ ਆਨਲਾਈਨ ਕੋਈ ਮੰਗਾਵੇ ਤਾਂ ਵੀ ਤਸੱਲੀ ਆਪਣੀ, ਠੀਕ ਆ, ਆਪਣੀ ਗਾਰੰਟੀ ਹੋ ਘਰ ਤੱਕ।
ਤਾਂ ਵੀ ਆਪਣੀ ਬਾਈ ਗਾਰੰਟੀ ਹੋਊ ਯਾਰ, ਪੈਸੇ ਆਪਾਂ ਬਾਅਦ ਚ ਲੈਣੇ ਅਗਲੇ ਘਰੇ ਚਵਾ ਕੇ।
ਠੀਕ ਆ ਵੀਰੇ, ਇਹ ਤਾਂ ਤੁਹਾਡੀ ਗੱਲ ਸਹੀ ਹੈ ਜਮਾਂ, ਓਕੇ ਗੱਲ।
ਹਾਂ
ਆਹ ਦੇਖੋ ਜੀ, ਕਰੀ ਚੱਲਿਓ ਸੰਪਰਕ ਤੇ ਪਿੰਡ ਚੌਕ ਹੈ ਹਨਾ ਜੀ।
ਨਾ
ਆਹ ਦੇਖੋ ਜੀ, ਬਾਲਟੀ ਕਰੋ ਚੈੱਕ ਤੇ ਬੱਚੀ ਕਰ ਲਓ ਚੈੱਕ। ਤੇ ਮੈਂ ਹੁਣ ਲੇਵਾ ਹੁਣ ਫੇਰ ਦਿਖਾ ਦਿਆਂ, ਜਮਾਂ ਜਮਾਂ ਨਿੰਬੂ ਵਾਂਗੂ ਨਿਚੋੜ ਗਈ।
ਜਮਾ ਝਾੜ ਦੀ ਬਾਈ, ਧਾਰ ਵੀ ਨਹੀਂ ਛੱਡੀ ਆਪਾਂ।
ਠੀਕ ਆ ਵੀਰੇ, ਤੇ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਹੈਗਾ ਬਾਈ ਦਾ ਅਠਾਨਵੇਂ ਸੱਤ ਇਕਾਹਠ ਤੇ ਚੌਵੀ ਛੇ ਸੌ ਸੱਤਰ, ਪਿੰਡ ਚੌਕ ਹੈ ਹਨਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।